ਦੋਸਤੋ, ਅੱਜ 1 ਜੂਨ ਹੈ, ਵੋਟਾਂ ਦਾ ਦਿਨ, ਵੋਟਾਂ ਪਾਉਣੀਆਂ ਨੇ ਤੇ ਮੈਂ ਵੀ Vote ਪਾਉਣੀ ਸੀ ਤੇ ਮੈਂ ਸੋਚਿਆ ਵੀ ਕਿਸ ਨੂੰ ਪਾਈਏ। ਹਰ ਇੱਕ ਵੋਟਰ ਨੇ ਸੋਚਣਾ ਹੁੰਦਾ, ਮੈਂ ਵੀ ਸੋਚ ਰਿਹਾ। ਤੇ ਜਦੋਂ ਨਜ਼ਰ ਮਾਰਦੇ ਆ ਸਾਰੇ ਪਾਸੇ ਪਾਰਟੀਆਂ ਦੇ ਉਮੀਦਵਾਰਾਂ ਦੇ, ਤੇ ਐਂ ਲੱਗਣ ਲੱਗ ਜਾਂਦਾ ਵੀ ਬਾਹਲਾ ਫਰਕ ਜਿਹਾ ਨਹੀਂ ਕੋਈ ਇੱਥੇ, ਪੂਰਾ ਪੂਰਾ ਸੂਰਾ ਕੋਈ ਵੀ ਨਹੀਂ ਹੈ। ਸਾਰੇ ਜਿਹੜੀਆਂ ਪਾਰਟੀਆਂ ਨੇ ਉਹਦੇ ਵਿੱਚ ਵੀ ਦਲ ਬਦਲੀਆਂ ਸਭ ਹੋ ਰਹੀਆਂ ਨੇ, ਸਾਰੀਆਂ ਪਾਰਟੀਆਂ ਇੱਕ ਦੂਜੇ ਦੇ ਚੱਕੜ ਉਛਾਲੀ ਕਰ ਰਹੀਆਂ ਨੇ, ਇਹ ਪਰਫੈਕਟ ਕੋਈ ਵੀ ਨਹੀਂ ਲੱਗਦਾ। ਤੇ ਫਿਰ Vote ਕਿਹਨੂੰ ਪਾਈਏ? ਸਵਾਲ ਮੇਰੇ ਮਨ 'ਚ ਵੀ, ਹੋਰਾਂ ਦੇ ਮਨ 'ਚ ਵੀ ਹੋਣਾ, ਹਰ ਇੱਕ ਦੇ ਹੋਣਾ ਵੋਟਰ ਦੇ। ਬੜਾ ਸੋਚਿਆ ਵੀ ਕੀ ਕਰੀਏ ਹੁਣ, ਕਿਹੜੇ ਉਮੀਦਵਾਰ ਨੂੰ ਦੇਖ ਕੇ ਪਾਈਏ, ਪਾਰਟੀ ਨੂੰ ਦੇਖ ਕੇ ਪਾਈਏ, ਕਿ ਕਿਹਦਾ ਪ੍ਰੋਗਰਾਮ ਦੇਖ ਕੇ ਪਾਈਏ। ਸਾਰੇ ਇੱਕ ਦੂਜੇ ਨੂੰ ਘਾਟ ਕਰੀ ਜਾਂਦੇ ਨੇ। ਫਿਰ ਮੈਨੂੰ ਪਰ ਇੱਕ ਗੱਲ ਯਾਦ ਆ ਗਈ ਜਿਹਨੇ ਮੇਰਾ ਫੈਸਲਾ ਕਰਤਾ। ਗੱਲ ਇਹ ਯਾਦ ਆ ਗਈ, ਹਰਿਆਣੇ ਦੇ ਸਾਬਕ ਮੁੱਖ ਮੰਤਰੀ ਜਿਹੜੇ ਚੌਧਰੀ ਬੰਸੀ ਲਾਲ ਸੀਗੇ, ਉਹ ਹੁਣ ਇਸ ਦੁਨੀਆ 'ਚ ਨਹੀਂ ਹੈ। ਉਹਨਾਂ ਦੇ ਨਾਲ ਜੁੜੀ ਹੋਈ ਇੱਕ ਘਟਨਾ ਮੈਨੂੰ ਯਾਦ ਆ ਗਈ, ਜਿਨ੍ਹਾਂ ਨੇ ਇਹ ਦੱਸਿਆ ਸੀ ਵੀ Vote ਪਾਉਣ ਵੇਲੇ ਕਿਵੇਂ ਫੈਸਲਾ ਕਰੀਏ Vote ਦਾ। ਮੈਂ ਅਜੀਤ ਅਖਬਾਰ 'ਚ ਰਿਪੋਰਟਰ ਸੀ। ਇਹ ਗੱਲ ਉਸ ਚੋਣ ਦੀ ਆ ਜਦੋਂ ਉਹ ਤੀਜੀ ਵਾਰੀ ਮੁੱਖ ਮੰਤਰੀ ਬਣੇ ਸੀ ਚੌਧਰੀ ਬੰਸੀ ਲਾਲ ਹਰਿਆਣੇ ਦੇ, ਤੇ 1996 ਤੋਂ 99 ਸ਼ਾਇਦ ਇਹ ਪੀਰੀਅਡ ਸੀਗਾ। ਤੇ ਚੋਣ ਦੀ ਕੰਪੇਨ ਕਰ ਰਹੇ ਸੀਗੇ ਤੇ ਮੈਂ ਤੇ ਇੱਕ ਮੇਰੇ ਉਹ ਵੀ ਸਵਰਗੀ ਹੈਗੇ ਨੇ ਹੁਣ ਸਾਥੀ ਗੋਬਿੰਦ ਠੁਕਰਾਲ, ਅਸੀਂ ਉਹਨਾਂ ਦੇ ਨਾਲ ਨਾਲ ਕਵਰੇਜ ਕਰ ਰਹੇ ਸੀ, ਉਹਨਾਂ ਦੀ ਕੰਪੇਨ ਦੀ ਕਵਰੇਜ। ਕੁਛ ਦੇਰ ਉਹਨਾਂ ਦੀ ਗੱਡੀ 'ਚ ਵੀ ਬੈਠੇ ਅਸੀਂ, ਬਾਕੀ ਉਹਨਾਂ ਦੇ ਨਾਲ ਨਾਲ ਤੁਰਦੇ ਫਿਰਦੇ ਰਹੇ। ਸਵੇਰੇ ਇੱਥੋਂ ਚੱਲੇ ਸੀ ਪੰਚਕੂਲੇ ਤੋਂ ਤੇ ਸ਼ਾਮ ਤੱਕ ਅਸੀਂ ਨਾਲ ਰਹੇ ਉਹਨਾਂ ਦੇ, ਕੰਪੇਨ ਕਵਰ ਕਰਦੇ ਸੀ ਉਹਨਾਂ ਦੀ। ਤੇ ਸ਼ਾਮ ਨੂੰ ਯਮੁਨਾ ਨਗਰ ਦੇ ਵਿੱਚ ਜਾ ਕੇ ਚੋਣ ਰੈਲੀ ਸੀਗੀ, ਕਾਫੀ ਸ਼ਾਮ ਜਿਹੇ ਨੂੰ ਜਿਵੇਂ 6 ਵਜੇ ਤੋਂ ਬਾਅਦ ਹੁੰਦੀ ਹੈ, ਤੇ ਉਹ ਰੈਲੀ ਨੂੰ ਐਡਰੈਸ ਕਰ ਰਹੇ ਸੀ ਤੇ ਅਸੀਂ ਸੁਣ ਰਹੇ ਸੀ ਪਾਸੇ ਖੜ੍ਹ ਕੇ, ਕਿਉਂਕਿ ਅਸੀਂ ਲੋਕਾਂ ਦੇ ਵਿਊ ਵੀ ਲੈਣੇ ਸੀ, ਕਵਰੇਜ ਕਰਨੀ ਸੀ। ਉਦੋਂ ਅਜੀਤ ਸਮਾਚਾਰ ਜਿਹੜਾ ਹਿੰਦੀ ਦਾ ਪੇਪਰ ਹੈਗਾ, ਉਹਦੇ ਵਾਸਤੇ ਖਾਸ ਕਰਕੇ ਸਪੈਸ਼ਲ ਕਵਰੇਜ ਉਹਦੇ ਵਾਸਤੇ ਹੁੰਦੀ, ਪੰਜਾਬੀ ਵਾਸਤੇ ਵੀ ਕਰਦੇ ਸੀ ਹਰਿਆਣੇ ਦੀ। ਤੇ ਚੌਧਰੀ ਬੰਸੀ ਲਾਲ ਬੋਲਣ ਲੱਗੇ ਸਟੇਜ ਤੋਂ, ਉਹ ਕਹਿਣ ਲੱਗੇ ਬਈ ਦੇਖੋ ਐਸਾ ਹੈ, ਉਹ ਪੰਜਾਬੀ ਮਤਲਬ ਆਪਣੀ ਹਿੰਦੀ ਟਿਪੀਕਲ ਹਰਿਆਣਵੀ ਹਿੰਦੀ ਬੋਲਦੇ ਸੀਗੇ ਤੇ ਮੈਂ ਤਾਂ ਪੰਜਾਬੀ 'ਚ ਹੀ ਬੋਲਿਆ, ਉਹਨਾਂ ਦੀ ਕੁਛ ਜਿਹੜੀ ਥੋੜ੍ਹੇ ਜਿਹੇ ਲਫ਼ਜ਼ ਉਹਨਾਂ ਦੇ ਹਿੰਦੀ 'ਚ ਉੱਦਾਂ ਹੀ ਸੁਣਾਉ। ਤੇ ਉਹ ਜਦੋਂ ਖੜ੍ਹ ਕੇ ਬੋਲਣ ਲੱਗੇ ਤੇ ਉਹ ਕਹਿੰਦੇ ਵੀ ਦੇਖੋ ਗੱਲ ਇਹ ਹੈ ਲੋਕੋ, ਤੁਸੀਂ ਜਿਹੜਾ ਤੁਹਾਡੇ ਮਨ 'ਚ ਪੋਲੀਟੀਸ਼ਨ ਦਾ ਇੰਪ੍ਰੈਸ਼ਨ ਬਣਿਆ ਹੋਇਆ ਹੈ, ਸਿਆਸਤਦਾਨਾਂ ਦਾ, ਰਾਜਨੀਤਿਕ ਲੋਕਾਂ ਦਾ, ਉਹ ਇਹ ਬਣਿਆ ਹੋਇਆ ਵੀ ਇਹ ਵਾਅਦੇ ਤੇ ਪੂਰੇ ਨਹੀਂ ਉਤਰਦੇ, ਇਹ ਕਰਪਸ਼ਨ ਕਰਦੇ ਨੇ, ਇਹ ਗੜਬੜ ਕਰਦੇ ਨੇ, ਇਹ ਮੁੜ ਕੇ ਆਉਂਦੇ ਨਹੀਂ, ਵੋਟਾਂ ਮੰਗਣ ਹੀ ਆਉਂਦੇ ਆ ਸਿਰਫ, ਇਹ ਸਰਕਾਰ 'ਚ ਜਾ ਕੇ ਸੁਣਵਾਈ ਨਹੀਂ ਕਰਦੇ, ਪੁੱਛਦੇ ਨਹੀਂ ਸਾਨੂੰ ਮੁੜ ਕੇ, ਇਹ ਚੱਜ ਨਾਲ ਕੰਮ ਨਹੀਂ ਕਰਦੇ ਤੇ ਆਪਣੀਆਂ ਜਦੋਂ ਕੁਰਸੀ ਤੇ ਬੈਠ ਜਾਂਦੇ ਨੇ ਫਿਰ ਇਹ ਕਿਸੇ ਨੂੰ ਪੁੱਛਦੇ ਨਹੀਂ ਹੈਗੇ। ਤੇ ਤੁਸੀਂ ਸਾਰੇ ਇਸ ਪੋਲੀਟੀਸ਼ੀਅਨਾਂ ਬਾਰੇ ਤੁਹਾਡੇ ਮਨ 'ਚ ਇਹ ਬਣੇ ਹੋਏ ਆ, ਸਿਆਸਤਦਾਨਾਂ ਬਾਰੇ। ਤੇ ਉਹ ਫਿਰ ਕਹਿਣ ਲੱਗਿਆ ਵੀ ਇਹ ਬਿਲਕੁਲ ਠੀਕ ਇਮੇਜ ਬਣਿਆ ਤੁਹਾਡਾ, आप बिल्कुल ठीक सोचते हो, पॉलिटिशियन ऐसे ही होते हैं। जो आप सोचते हो कि पॉलिटिशियन ऐसे होते हैं कि पॉलिटिशियन काम नहीं करते, बाद में 5 साल बाद आते हैं, काम नहीं करते, पूछते नहीं है, करप्शन भी करते हैं ऐसे ही। ਕਹਿੰਦਾ बिल्कुल आप ठीक सोचते हो, पॉलिटिशियन ऐसे ही होते हैं, सभी ऐसे हैं। ਫਿਰ ਉਹ ਪੌਜ਼ ਦੇ ਕੇ ਰੁਕੇ ਤੇ ਐ ਕਹਿੰਦੇ, "ਇਹ दूध का धुला मैं भी नहीं हूं, दूध का धुला मैं भी नहीं हूं।" ਐ ਕਰਕੇ ਫਿਰ ਰੁਕ ਗਏ। ਫਿਰ ਕਹਿੰਦੇ, "लेकिन सबसे कम खराब हूं, लेकिन इन सबसे कम खराब हूं।" फिर रुक गए, "इसीलिए मुझे Vote दो।" ਬੜਾ ਆਡੀਅੰਸ ਜਿਹੜੀ ਉਹ ਉੱਥੇ ਬੜੇ ਤਾੜੀਆਂ ਪਈਆਂ, ਸਭ ਤੋਂ ਪਹਿਲਾਂ ਦੇਖਿਆ ਸੀ ਨਹੀਂ। ਸੋ ਉਹਨੇ ਕਿਹਾ ਵੀ ਸਾਰੇ ਖਰਾਬ ਨੇ, ਪਰ सबसे कम खराब मैं हूं, इसलिए मुझे Vote दो। ਸੋ ਫਿਰ ਮੈਂ ਇਹ ਸੋਚ ਰਿਹਾ ਵੀ ਫੈਸਲਾ ਇਹੀ ਹੋਇਆ ਵੀ ਜਿਹੜਾ ਸਭ ਤੋਂ ਘੱਟ ਖਰਾਬ ਹੈ, ਖਰਾਬ ਤਾਂ ਸਾਰੇ ਹੀ ਹੈ, ਜਿਹੜਾ ਸਭ ਤੋਂ ਘੱਟ ਖਰਾਬ ਹੈ ਉਹਨੂੰ ਜਾ ਕੇ Vote ਦੇ ਦਈਏ। ਤੇ ਫੈਸਲਾ ਹੋ ਗਿਆ ਤੇ ਹੁਣ ਆਪਾਂ Vote ਦੇਣ ਗਏ, Vote ਪਾਈ ਤੇ ਇਹੀ ਫੈਸਲਾ ਕਿ ਬਾਕੀ ਵੀ ਹੁਣ ਸਾਰੇ ਫੈਸਲਾ ਮੇਰੇ ਜੇ ਬੰਸੀ ਲਾਲ ਦੀ ਮੰਨੋ ਤਾਂ ਫਿਰ ਇਹੀ ਸੋਚ ਲਓ, ਜਿਹੜਾ ਕਿ ਸਭ ਤੋਂ ਘੱਟ ਖਰਾਬ ਆ ਉਹਨੂੰ Vote ਪਾਓ।